ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੋਗ। ਸਵੇਰੇ ਸਵੇਰੇ ਦਾ ਟਾਈਮ ਆ, ਝਾੜੂ ਝੂੜੂ ਲਾਉਂਦੇ ਆ। ਤੇ ਆਹ ਪੱਗੂ ਸਾਡਾ ਦੇਖੋ, ਇਹ ਦੇਖੋ, ਇਹਨੂੰ ਜਿੰਨਾ ਮਰਜ਼ੀ ਕਹਿ ਲੋ ਤੂੰ ਆਪਣੀ ਜਗ੍ਹਾ ਤੇ ਬੈਠਿਆ ਕਰ, ਪਰ ਇਹ ਗੁੱਲੂ ਨੂੰ ਇੱਥੇ ਹੀ ਚੈਨ ਆਉਂਦੀ ਆ, ਇਹਨੂੰ ਇੱਥੇ ਹੀ ਚੈਨ ਆਉਂਦੀ। ਪੱਗੂ ਤੂੰ ਠੀਕ ਨਹੀਂ ਗਾ? ਠੀਕ ਨਹੀਂ ਪੱਗੂ? ਇਹ ਕੱਲ੍ਹ ਦੀਆਂ ਨਾ ਵੋਮਟਿੰਗਸ ਜਿਹੀਆਂ ਕਰਦੀ, ਕੱਲ੍ਹ ਦੀਆਂ ਉਲਟੀਆਂ। ਹੁਣ ਦੇਖਦੇ ਹਾਂ ਅੱਜ ਸ਼ਹਿਰ ਜਾਵਾਂਗੇ ਤੇ ਇਹਦੀ ਪੱਗੂ ਦੀ ਮੈਡੀਸਿਨ ਲੈ ਕੇ ਆਉਂਦੇ ਹਾਂ। ਉੱਦਾਂ ਵੀ ਲਿਮਿਟ 'ਚ ਨਹੀਂ ਨਾ ਖਾਂਦੀ, ਜ਼ਿਆਦਾ ਖਾਂਦੀ ਆ, ਮਤਲਬ ਕਿ ਇਹਨੂੰ ਭੁੱਖ ਲੱਗੀ ਰਹਿੰਦੀ ਇਹਨੂੰ, ਤਾਂ ਕਰਕੇ ਮੈਨੂੰ ਲੱਗਦਾ ਉਲਟੀਆਂ ਕਰਦੀ, ਓਵਰ ਈਟਿੰਗ ਜਿਹੜੀ ਕਰ ਲੈਂਦੀ ਨਾ ਉਹਦਾ ਕਰਕੇ। ਹੁਣ ਇਹਦੀ ਅੱਜ ਮੈਡੀਸਿਨ ਇਹਦੀ ਲੈ ਕੇ ਆਵਾਂਗੇ। ਇਹਦਾ ਨੰਨੂ ਵੀ ਆ ਗਿਆ, ਇਹ ਆਪਣੀ ਡਿਊਟੀ ਕਰਕੇ ਆ ਗਿਆ ਬਾਹਰ ਦੀ। ਕਰ ਆਏ ਆ ਇਹ ਦਵਾਈ, ਫਿਰ ਦੇਖਦੇ ਹਾਂ ਅੱਜ ਲੈ ਆਉਂਦੇ ਹਨਾ, ਤੇ ਇਹਨੂੰ ਲੈ ਕੇ ਜਾਵਾਂਗੇ ਅੱਜ। ਅੱਜ ਕੱਲ੍ਹ ਜੀ ਇਹ ਆ ਸਾਰਿਆਂ ਦਾ ਫੇਵਰੇਟ ਗਾਣਾ ਜੱਟ ਐਂਡ ਜੂਲੀਅਟ। ਉਹ ਮੇਰਾ ਫੇਸ ਇੱਦਾਂ ਦਾ ਤਾਂ ਕਿਉਂਕਿ ਮੇਰੀ ਪ੍ਰੋਬਲਮ ਕਰਕੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਜਿਹਨੇ ਰੈਗੂਲਰ ਵਲੌਗ ਦੇਖਦੇ, ਤੇ ਮੈਂ ਮਸਾਜ ਤਕਰੀਬਨ ਰੋਜ਼ ਮੈਨੂੰ ਕਰਨੀ ਹੀ ਪੈਂਦੀ ਆ ਤਿਲਾਂ ਦੇ ਤੇਲ ਨਾਲ। ਤੇ ਉਹ ਤਾਂ ਫੇਸ ਤੇ ਤਾਂ ਮੈਂ ਨਹੀਂ ਲਾਇਆ, ਫੇਸ ਤੇ ਤਾਂ ਉਹ ਲਾਇਆ ਹੋਇਆ ਨਾਰੀਅਲ ਦਾ ਤੇਲ। ਤੇ ਹੁਣ ਆਪਾਂ ਜੀ ਹੋ ਗਏ ਆ ਵਿਹਲੇ, ਡਸਟਿੰਗ, ਝਾੜੂ, ਪੋਚਾ, ਭਾਂਡੇ, ਰੋਟੀ। ਦੇਖ ਲਓ ਜੀ, ਡਸਟਿੰਗ ਤਾਂ ਮੇਰੇ ਨੰਨੂ ਨੇ ਕਰ ਦਿੱਤੀ ਸੀ, ਤਾਂ ਸਾਰੇ ਉਹਨੂੰ ਕੀ ਕਹੀਦਾ, ਆਪਾਂ ਹੋ ਚੁੱਕੇ ਆ ਹੁਣ ਫ੍ਰੀ। ਹੁਣ ਆਪਣੀ ਬਾਥ ਵਗੈਰਾ ਲੈ ਕੇ ਕੁਛ ਖਾ ਪੀ ਕੇ ਤੇ ਦੇਖਦੇ ਹਾਂ ਪਗੀ ਦੇ ਡਾਕਟਰ ਕੋਲ ਜਾ ਕੇ। ਪਗੀ ਸਾਡੀ ਇੰਨੀ ਜ਼ਿਆਦਾ ਮਤਲਬ ਕਿ ਦਾਦੀ ਦਾ ਕਰਦੀ ਆ, ਮੰਮੀ ਸਾਡੀ ਦਾ, ਵੀ ਹੁਣ ਵੀ ਉਹ ਇੱਥੇ ਮੰਮੀ ਨੂੰ ਉਡੀਕਦੀ ਹੋਣੀ ਕਿਤੇ ਨਾ ਕਿਤੇ ਬੈਠੀ ਆ ਉਹਦੇ ਉਹਦੇ। ਮੀਨਸ ਕਿ ਮਨੀ ਦੀ ਦਾਦੀ ਜਿਹੜੀ ਆ ਉਹ ਮੱਥਾ ਟੇਕਣ ਗਈ ਆ। ਤੇ ਆਹ ਦੇਖ ਲਓ, ਇਹਨੇ ਧੁੱਪ 'ਚ ਇੱਥੇ ਬੈਠੀ ਨਹੀਂ ਨਾ ਉਡੀਕੀ ਜਾਣਾ ਮੰਮੀ ਨੂੰ ਜਦ ਤੱਕ ਉਹ ਆਉਂਦੀ ਨਹੀਂ। ਪਗੀ ਚੱਲ ਅੰਦਰ ਚੱਲ ਜਾ, ਆ ਜਾ ਅੰਦਰ ਠੰਡਾ ਆ, ਚੀਜੀ ਦੇਵਾਂ ਨਾਲੇ, ਆ ਜਾ ਆ ਜਾ ਬੱਗੂ, ਆ ਚੀਜੀ ਦੇਵਾਂ, ਆ ਜਾਓ ਆ ਜਾਓ ਆ ਜਾਓ, ਚੀਜੀ ਦੇਵਾਂ। ਦੇਖਿਓ ਆਊਗੀ ਚੀਜੀ ਦੇ ਨਾਲ, ਆ ਜਾ। ਨਹੀਂ ਆਉਣਾ, ਇਹ ਦਾਦੀ ਦੀ ਲਾਡਲੀ। ਨਹੀਂ ਆਉਣਾ ਫੇਰ ਤੂੰ ਨਹੀਂ ਆਉਣਾ, ਆ ਜਾ ਚੀਜੀ ਦੇਵਾਂ, ਦਾਦੀ ਨੇ ਆ ਜਾਣਾ, ਆ ਜਾ ਆ ਜਾ। ਦੇਖਦੇ ਆ ਜਾਂਦੇ। ਤੇ ਮੈਨੂੰ ਇੱਕ ਵੀਰ ਦਾ ਕਮੈਂਟ ਆਇਆ ਸੀ, ਪਾਕਿਸਤਾਨ ਤੋਂ ਸੀਗੇ ਉਹ, ਉਹ ਕਹਿੰਦੇ ਸੀ ਤੁਸੀਂ ਆਪਣੀ ਯੂ ਸੀ ਦੀ ਪੂਰੀ ਰੂਟੀਨ ਜਿਹੜੀ ਉਹ ਦੱਸੋ। ਤੇ ਬਸ ਆ ਜਿਹੜਾ ਅਗਲਾ ਵਲੌਗ ਆਊਗਾ, ਉਹ ਮੈਂ ਆਪਣੀ ਪੂਰੀ ਰੂਟੀਨ ਤੇ, ਜਿਹੜੀ ਮੇਰੀ ਪੂਰੀ ਰੂਟੀਨ ਆ, ਉਹ 'ਤੇ ਬਣਾ ਕੇ ਵਲੌਗ। ਫਿਰ ਜਿੱਦਾਂ ਇੱਦਾਂ ਪੂਰੀ ਰੂਟੀਨ ਦਿਖਾਈ ਦੀ, ਉਹ ਲੰਬਾ ਬਹੁਤ ਹੋ ਜਾਂਦਾ ਤੇ ਫਿਰ ਉਹਨੂੰ ਕੀ ਕਹੀਦਾ, ਸਾਰੇ ਸਕਿੱਪ ਕਰਕੇ ਦੇਖਦੇ ਆ ਜਿਹੜੇ। ਆ ਆ ਗਈ, ਆ ਗਈ, ਆ ਗਈ, ਆ ਗਈ। ਇਹਨੇ ਹਰ ਇੱਕ ਜਗ੍ਹਾ ਮਨੀ, ਮਤਲਬ ਕਿ ਦਾਦੀ ਨੂੰ ਲੱਭਣਾ ਵੀ ਉਹ ਕਿੱਥੇ ਆ। ਜਦੋਂ ਸਾਰਾ ਘਰ ਦੇਖ ਲਿਆ ਇਹਨੇ, ਪਤਾ ਲੱਗ ਗਿਆ ਪਗੀ ਨੂੰ ਕਿ ਦਾਦੀ ਇੱਥੇ ਨਹੀਂ, ਉਹ ਗਈ ਆ ਸਮਾਧੀ, ਫੇਰ ਇਹਨੇ ਉਹ ਗੇਟ 'ਚ ਜਾ ਕੇ ਬਹਿ ਜਾਣਾ। ਤੇ ਯੂਸੀ ਦੀ ਮਤਲਬ ਕਿ ਪੂਰੀ ਆਪਣੀ ਮੈਂ ਰੂਟੀਨ ਜਿਹੜੀ ਖਾਣ ਪੀਣ ਦੀ ਆ, ਮਸਾਜ ਵਗੈਰਾ ਤਾਂ ਚਲੋ ਕੀ ਦਿਖਾਉਣੀ ਆ, ਮੈਂ ਉੱਦਾਂ ਦੱਸ ਦਊਂਗੀ ਕਿ ਸਵੇਰੇ ਕਿੰਨੇ ਵਜੇ ਕਿੱਦਾਂ ਮਸਾਜ ਮੈਂ ਕਰਦੀ ਆ। ਤੇ ਪਰ ਵੀਡੀਓ ਸਕਿੱਪ ਕਰਕੇ ਤੁਸੀਂ ਦੇਖਦੇ ਆ, ਫਿਰ ਉਹ ਤੁਹਾਨੂੰ ਕੁਐਸਚਨ ਪੁੱਟ ਕਰਦੇ ਆ, ਫਿਰ ਥੋੜਾ ਮੁਸ਼ਕਲ ਹੋ ਜਾਂਦੀ ਮੈਨੂੰ ਵੀ। ਤੇ ਬਾਕੀ ਮੈਂ ਬਸ ਕੱਲ ਵਲੌਗ ਮੇਰਾ ਆਇਆ ਨਹੀਂ ਸੀ ਕਿਉਂਕਿ ਬਿਜ਼ੀ ਸੀ, ਤੇ ਇਹ ਵਾਲਾ ਆਊਗਾ ਉਸ ਤੋਂ ਬਾਅਦ ਵਾਲਾ ਜਿਹੜਾ ਮੇਰਾ, ਉਹ ਮੈਂ ਆਪਣੀ ਯੂਸੀ ਦੀ ਜਿਹੜੀ ਰੂਟੀਨ ਹੈ, ਜਿਹੜੀ ਮੇਰੇ ਮੇਰੇ ਜੇ ਮਤਲਬ ਕਿ ਜਿਨ੍ਹਾਂ ਨੂੰ ਮੇਰੀ ਅਲਸਰੇਟਿਵ ਕੋਲਾਈਟਿਸ ਦੀ ਉਹ ਕੀ ਕਹਿੰਦੇ ਹੁੰਦੇ ਆ ਪ੍ਰੋਬਲਮ ਆ, ਜਾਂ ਜਿਨ੍ਹਾਂ ਨੂੰ ਉਹਨੂੰ ਕੀ ਕਹੀਦਾ ਪਾਇਲਸ ਆ ਜਾਂ ਸਟੋਮਕ ਇਨਫੈਕਸ਼ਨ ਆ, ਉਹ ਸਾਰੇ ਇਹ ਵਾਲੀ ਜਿਹੜੀ ਮਤਲਬ ਕਿ ਡਾਈਟ ਆ ਫੋਲੋ ਕਰ ਸਕਦੇ ਆ, ਕਿਉਂਕਿ ਇਹ ਸਪੈਸ਼ਲ ਪੇਟ ਵਾਸਤੇ ਹੀ ਆ। ਤੇ ਬਾਕੀ ਜੀ ਮੈਨੂੰ ਕੋਈ ਕਮੈਂਟ ਨਾ ਗਲਤ ਕਰਿਓ, ਇਹ ਮੇਰੀ ਮਜਬੂਰੀ ਆ ਸਵੇਰੇ ਸਵੇਰੇ ਮਸਾਜ ਕਰਨੀ। ਤੇ ਅੱਜ ਮੈਂ ਅੱਜ ਸੰਡੇ ਕਰਕੇ ਹੈੱਡ ਬਾਥ ਕਰਨੀ, ਫਿਰ ਮੈਂ ਸਿਰ ਨੂੰ ਵੀ ਮਸਾਜ ਜਿਹੜੀ ਉਹ ਕਰਵਾ ਲਈ। ਤੇ ਇਸ ਕਰਕੇ ਪਲੀਜ਼ ਤੁਸੀਂ ਇੱਕ ਦਿਨ 'ਚ ਨਹੀਂ ਫਰਕ ਪੈਂਦਾ ਕਿਸੇ ਚੀਜ਼ ਦਾ, ਨਾ ਇੱਕ ਹਫ਼ਤੇ 'ਚ ਪੈਂਦਾ, ਕਮ ਸੇ ਕਮ ਉਹਨੂੰ ਦੋ ਮਹੀਨੇ ਤਾਂ ਲੱਗੇ ਜਾਂਦੇ ਆ। ਇਸ ਕਰਕੇ ਆਪਣੀ ਪ੍ਰੋਪਰ ਉਸੇ ਹਿਸਾਬ ਨਾਲ, ਕਿਉਂਕਿ ਮੈਂ ਵੀ ਇੰਨੀ ਜਲਦੀ ਨਹੀਂ ਠੀਕ ਹੋਈ, ਮੈਂ ਤਾਂ ਕਮ ਸੇ ਕਮ ਦੋ ਕੁ ਮਹੀਨੇ, ਦੋ ਢਾਈ ਮਹੀਨਿਆਂ ਦੇ ਵਿੱਚ ਮੈਂ ਠੀਕ ਹੋਣ ਲੱਗ ਪਈ ਸੀ। ਤਾਂ ਫਿਰ ਸ਼ਾਇਦ ਮੈਂ ਇੱਕ ਸਾਲ ਉਹ ਜਿਹੜੀ ਆਪਣੀ ਇਹ ਵਾਲੀ ਡਾਈਟ ਆ ਉਹ ਫੋਲੋ ਕੀਤੀ ਸੀਗੀ। ਬਾਕੀ ਖੱਟੇ ਜਿਹੜੇ ਜੂਸ ਵਗੈਰਾ ਲੋਕੀ ਪੀਂਦੇ ਆ, ਇਹੋ ਸੰਤਰੇ ਦਾ ਹੋ ਗਿਆ, ਅਨਾਨਾਸ ਦਾ ਹੋ ਗਿਆ, ਇਹ ਵੀ ਨਹੀਂ ਪੀਣਾ ਚਾਹੀਦਾ। ਇਹਨਾਂ ਵੀ ਬਾਰ-ਬਾਰ ਜਿਹੜਾ ਵਾਸ਼ਰੂਮ ਆਉਂਦਾ ਤੇ ਪੇਨ ਵੀ ਹੁੰਦੀ ਆ। ਬਾਕੀ ਮੈਂ ਦੱਸੂਗੀ ਤੁਹਾਨੂੰ ਉਧਰ ਨੂੰ। ਤੇ ਹੁਣ ਅੱਗੇ ਦਾ ਵਲੌਗ ਦੇਖਦੇ ਕੀ ਬਣਾਉਂਦੇ, ਪਗੀ ਦੀ ਮੈਡੀਸਿਨ ਲੈ ਕੇ ਆਉਂਦੇ ਆ। ਸਫਾਈ ਸਫਾਈ ਆਪਾਂ ਸਾਰੀ ਜਿਹੜੀ ਉਹ ਕਰ ਲਈ ਸੀ। ਚਿੜੀਆਂ ਦਾ ਪਿੰਜਰਾ ਵੀ ਮੈਂ ਧੋ ਦਿੱਤਾ ਸੀ, ਹੁਣ ਇਹਨਾਂ ਨੂੰ ਫੀਡ ਪਾਵਾਂ। ਤੇ ਬਾਹਰ ਵੀ ਵਿਹੜਾ ਵੂੜਾ ਜਿਹੜਾ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਇਹ ਆਟੇ ਵਾਲੀ ਡਰੰਮੀ ਆ, ਅਸੀਂ ਤਕਰੀਬਨ ਉਹਨੂੰ ਕੀ ਕਹੀਦਾ, ਆਟਾ ਜਦੋਂ ਮੈਂ ਪਿਹਾ ਕੇ ਲਿਆਈਦਾ ਫਿਰ ਡਰੰਮੀ ਮੈਂ ਧੋ ਦਿੰਨੀ ਹੁੰਦੀ ਆ, ਸਾਰਾ ਦਿਨ ਧੁੱਪ ਲਵਾ ਕੇ ਫਿਰ ਸ਼ਾਮ ਨੂੰ ਉਹਨੂੰ ਕੀ ਕਹੀਦਾ ਆਟਾ ਜਿਹੜਾ ਉਹ ਪਾਈਦਾ। ਇਹ ਮੈਂ ਸ਼ੀਟਾਂ ਲਾਦਾ ਥੱਲਾਂ, ਸ਼ੀਟਾਂ ਸਾਡੀਆਂ ਖਰਾਬ ਹੋ ਗਈਆਂ। ਇਹ ਧੁੱਪ ਤੋਂ ਜੀ ਲਵਾਈਆਂ ਸ਼ੀਟਾਂ, ਇਹਦੇ ਨਾਲ ਫਿਰ ਜਿਹੜਾ ਬਰਾਂਡਾ ਉਹਦੇ ਵਿੱਚ ਬਿਲਕੁਲ ਹਨੇਰਾ ਹੋ ਜਾਂਦਾ, ਤੇ ਹਨੇਰਾ ਹੋਣ ਦੇ ਨਾਲ ਜਿਹੜੀਆਂ ਮੱਖੀਆਂ ਮੁੱਖੀਆਂ ਉਹ ਵੀ ਬਾਹਰ ਨਿਕਲ ਜਾਂਦੀਆਂ, ਬਰਾਂਡੇ 'ਚ ਨਹੀਂ ਰਹਿੰਦੀਆਂ। ਇਹ ਵੀ ਕਰਦੀ ਹੈ ਥੱਲੇ।
ਚਲੋ ਜੀ, ਇੱਥੇ ਫਿਰ ਹਨੇਰਾ ਹੋ ਜਾਂਦਾ, ਫਿਰ ਬਰਾਂਡੇ ਦੇ ਵਿੱਚ ਉਹਨੂੰ ਕੀ ਕਹੀਦਾ, ਨਹੀਂ ਆਉਂਦੀਆਂ ਮੱਖੀਆਂ ਮੁੱਖੀਆਂ, ਬਚਾ ਹੀ ਰਹਿੰਦਾ ਮੱਖੀਆਂ ਜ਼ਿਆਦੀਆਂ ਤੋਂ। ਤੇ ਇਹ ਨਵੀਂ ਫਰਿੱਜ ਜਿਹੜੀ ਅਸੀਂ ਉਹ ਇੱਥੇ ਲਾ ਲਈ ਸੀ, ਪੁਰਾਣੀ ਫਰਿੱਜ ਤੁਹਾਨੂੰ ਦਿਖਾਈਏ, ਉਹ ਨਵੀਂ ਫਰਿੱਜ ਉੱਥੇ ਅਸੀਂ ਲਾ ਲਈ, ਇਹ ਪੁਰਾਣੀ ਫਰਿੱਜ ਆ, ਹੈ ਇਹ ਵੀ ਨਵੀਂ ਆ ਬਿਲਕੁਲ, ਸਿਰਫ ਸਾਡਾ ਸਰਦਾ ਨਹੀਂ ਸੀ ਉਹਨੂੰ ਕੀ ਕਹੀਦਾ ਛੋਟੀ ਫਰਿੱਜ ਨਾਲ। ਇਹ ਦੇਖੋ ਹੈਗੀ ਨਵੀਂ ਆ, ਪਰ ਅਸੀਂ ਵੇਚਣੀ ਨਹੀਂ। ਪਹਿਲਾਂ ਅਸੀਂ ਸੋਚਿਆ ਸੀ ਵੇਚ ਦਈਏ, ਪਰ ਫਿਰ ਅਸੀਂ ਕਿਹਾ ਨਹੀਂ, ਅਸੀਂ ਵੇਚਣੀ ਨਹੀਂ, ਉੱਥੇ ਸਾਡੀ ਜਿਹੜੀ ਜਗ੍ਹਾ ਵਾ ਬਾਬਾ ਜੀ ਦੀ, ਅਸੀਂ ਉੱਥੇ ਰੱਖ ਲੈਣੀ ਆ। ਤੇ ਕੋਈ ਮੱਥਾ ਟੇਕਣ ਵੀ ਆਉਂਦਾ ਵਾ ਗਰਮੀ 'ਚ, ਪਾਣੀ ਪੂਣੀ ਮੰਗ ਲੈਂਦਾ ਕੋਈ ਠੰਡਾ, ਉੱਦਾਂ ਤਾਂ ਵਾਟਰ ਕੂਲਰ ਲੱਗਾ ਹੋਇਆ, ਤਾਂ ਫਿਰ ਵੀ ਉੱਥੇ ਰੱਖ ਲੈਣੀ ਆ। ਬਾਬੇ ਦੇ ਮੇਲਾ ਜਦੋਂ ਹੁੰਦਾ, ਭੰਡਾਰਾ ਹੁੰਦਾ, ਉਦੋਂ ਕੰਮ ਆ ਜਾਊਗੀ, ਤਾਂ ਕਰਕੇ ਉੱਥੇ ਰੱਖ ਲੈਣੀ ਆ ਅਸੀਂ। ਤੇ ਚਲੋ ਜੀ, ਹੁਣ ਅੱਗੇ ਦੇਖਦੇ ਹਾਂ ਕੀ ਕਰਦੇ ਹਾਂ, ਆਪਣਾ ਬਾਥ ਵਗੈਰਾ ਲੈ ਕੇ ਤੇ ਕੁਛ ਖਾਈਏ ਪੀਏ, ਫਿਰ ਤੁਹਾਨੂੰ ਆਪਾਂ ਆਪਣੀ ਪੂਰੀ ਰੂਟੀਨ ਮੈਂ ਯੂਸੀ ਦੀ ਜਿਹੜੀ ਉਹ ਸ਼ੇਅਰ ਕਰੂੰਗੀ। ਤੇ ਹੁਣ ਜੀ ਆਪਾਂ ਆਪਣੀ ਬਾਥ ਵਗੈਰਾ ਲੈ ਕੇ ਹੋ ਗਏ ਆ ਫਰੈਸ਼, ਤੇ ਹੁਣ ਆਪਾਂ ਖਾਣੇ ਕੋਈ ਖਾਣਾ ਦਾਣਾ। ਤੇ ਉਸ ਤੋਂ ਪਹਿਲਾਂ ਮੇਰੀ ਰੂਟੀਨ ਮਨੀ ਇਹ ਖਤਮ ਵੀ ਹੋ ਚੱਲੀਆਂ, ਮੇਰੀ ਰੂਟੀਨ ਬੀ ਟਵੈਲਵ ਇਹ ਵੀ ਜ਼ਰੂਰ ਖਾਓ ਯੂਸੀ ਵਾਲੇ। ਮੈਂ ਕਿੰਨੀ ਵਾਰੀ ਕਹਿ ਚੁੱਕੀ, ਯੂਸੀ ਵਾਲੇ ਪੇਸ਼ੈਂਟ ਲੇਡੀਜ਼ ਜਿਹੜੀਆਂ ਥਰਟੀ ਪਲੱਸ ਆ, ਉਹ ਜ਼ਰੂਰ ਖਾਓ ਬੀ ਟਵੈਲਵ, ਕਿਉਂਕਿ ਇਹਦੇ ਨਾਲ ਐਨਰਜੀ, ਨਰਵ ਐਨਰਜੀ ਵੀ ਮਿਲਦੀ, ਨਰਵਸ ਸਿਸਟਮ ਵੀ ਸਹੀ ਰਹਿੰਦਾ ਤੇ ਡਾਈਜੈਸਟਿਵ ਸਿਸਟਮ ਵੀ ਜਿਹੜਾ ਉਹ ਸਹੀ ਰਹਿੰਦਾ ਇਹਦੇ ਨਾਲ, ਬੀ ਟਵੈਲਵ ਨਾਲ। ਇਹਦੇ ਬਹੁਤ ਹੀ ਫਾਇਦੇ ਆ ਇਹਦੇ। ਤੇ ਹੁਣ ਆਪਾਂ ਲੈ ਲਈਏ ਜੀ ਬੀ ਟਵੈਲਵ। ਥੋੜ੍ਹੀਆਂ ਰਹਿ ਗਈਆਂ ਮੇਰੇ ਬੀ ਟਵੈਲਵ ਖਤਮ ਹੋਣ ਵਾਲੀਆਂ ਬਸ, ਦੋ ਦੋ ਮੈਂ ਜ਼ਰੂਰ ਕੰਜ਼ਿਊਮ ਕਰਦੀ ਹਾਂ ਇਹਨਾਂ ਨੂੰ। ਪਗੀ ਤੈਨੂੰ ਵੀ ਬੀ ਟਵੈਲਵ ਦੀ ਜ਼ਰੂਰਤ ਆ, ਤੂੰ ਵੀ ਹੁਣ ਥਰਟੀ ਪਲੱਸ ਹੋ ਗਈ ਆ, ਥਰਟੀ ਪਲੱਸ ਦੇ ਲਾਗੇ ਹੋਣੀ ਇਹ ਵੀ ਹੈ ਨਾ, ਮਤਲਬ ਕਿ ਅੱਠ ਸਾਲ ਦੀ ਹੈ ਆਪਣੀ ਏਜ ਦੇ ਅਕੋਰਡਿੰਗ ਆ। ਮੈਂ ਥਰਟੀ ਪਲੱਸ ਵੀ ਆ ਤੇ ਮੈਂ ਥਰਟੀ ਫਾਈਵ ਪਲੱਸ ਵੀ ਆ। ਇਹ ਤਾਂ ਬੱਚਿਆਂ ਵਾਲੀ ਆ।
ਇਹਨਾਂ ਲਈ ਇਹੀ ਸਹੀ ਪੈਣੀ।
ਆ ਦਿੱਤੀ ਜੀ ਉਹਨਾਂ ਨੇ ਸਾਨੂੰ ਪਗੀ ਦੀ ਮੈਡੀਸਿਨ ਵੋਮਟਿੰਗਸ ਤੋਂ, ਬੱਚਿਆਂ ਵਾਲੀ ਦੇ ਦਿੱਤੀ ਉਹਨੇ, ਫੋਰ ਪੀਡੀਆਟ੍ਰਿਕ ਯੂਜ਼। ਚਲੋ ਦੇ ਕੇ ਦੇਖੀਏ ਪੱਗੂ ਨੂੰ। ਮਨੀ ਕੱਲਾ ਜਾ ਕੇ ਉਹਨੂੰ ਕੀ ਕਹੀਦਾ ਇਹਦੀ ਮੈਡੀਸਿਨ ਲੈ ਆਇਆ ਸੀ। ਹੁਣ ਹੈਗਾ ਸ਼ਾਮ ਦਾ ਟਾਈਮ, ਕੁਛ ਨਹੀਂ ਸਮਝ ਲੱਗਦੀ ਕੀ ਬਣਾਈਏ ਕੀ ਨਾ ਬਣਾਈਏ। ਮਨੀ ਕਹਿ ਦਿੰਦਾ ਮੈਂ ਕੱਦੂ ਨਹੀਂ ਖਾਣਾ, ਮੈਂ ਘੀਆ ਨਹੀਂ ਖਾਣਾ। ਕਮਲੇ ਹੋ ਜਾਂਦੀਆਂ ਬੁੜੀਆਂ ਰੋਜ਼ ਸੋਚ ਸੋਚ ਕੇ ਕਿਹੜੀ ਚੀਜ਼ ਬਣਾਈਏ ਜਿਹੜੀ ਸਾਰੇ ਜਾਣੇ ਖਾ ਲੈਣ। ਹੁਣ ਪਗੀ ਨੂੰ ਮੈਡੀਸਿਨ ਦਈਏ। ਪੱਗੀ ਚੀਜੀ ਆ, ਚੀਜੀ ਖਾਣੀ ਚੀਜੀ? ਇਹਨੂੰ ਦਵਾਈ ਦੇਣੀ ਕਿਹੜਾ ਸੌਖੀ ਆ, ਬਾਕੀ ਸਾਰੀਆਂ ਚੀਜ਼ਾਂ ਦਾ ਇਹਨੂੰ ਪਤਾ।
ਬਹੁਤ ਔਖੀ ਖੁੱਲਦੀ ਆ ਡੱਬੀ ਜੀ, ਹਨਾ?
ਇਹ ਤਾਂ ਫ੍ਰੀ ਆ।
ਉਹਦੇ ਭੱਜ ਗਈ ਹੁਣ, ਇਹਨੇ ਲੁਕ ਜਾਣਾ, ਲੁਕ ਜਾਣਾ। ਚੀਜੀ ਦਈਏ ਚੀਜੀ, ਆ ਲੈ। ਇਹਦੇ ਨਾਲ ਖਾਣੀ ਚੀਜੀ, ਇਹਦੇ ਨਾਲ ਡਰੋਪਰ ਨਾਲ। ਮਨੀ ਲੈ ਕੇ ਆ, ਲੱਗਦਾ ਖਾ ਲੂਗੀ। ਆ ਜਾ, ਆ ਜਾ ਬਾਹਰ, ਚੀਜੀ ਦਈਏ। ਕਿੱਥੇ ਗਿਆ ਮਨੀ? ਆ ਦੀ ਤਾਂ ਡਰੋਪਰ ਨਾ ਦਈਏ। ਆ ਜਾ ਫਗੀ ਨੂੰ ਕਮਲੀ, ਆ ਜਾ ਅੰਦਰ। ਮਨੀ ਲੈ ਆ ਅੰਦਰ। ਇਹ ਆ ਜਾ, ਚੀਜੀ ਦਈਏ। ਕਮਲੇ ਕਰ ਦਿੰਦੀ ਏ ਉਹ। ਦੇਖੀ, ਦੇਖ ਦੇਖ ਦੇਖ, ਆ ਜਾ ਮਨੀ, ਚੀਜੀ ਦੇ ਦੀ ਇਹਨੂੰ। ਲੈ ਆ, ਲੈ ਆ। ਦੇਖ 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 ਦੇਖ।
ਚੱਲ ਅੰਦਰ।
ਜੇ ਤਾਂ ਹੋਈ ਟੇਸਟੀ ਇਹ ਦਵਾਈ, ਫੇਰ ਇਹਨੇ ਖਾ ਲੈਣੀ ਆ। ਆ ਜਾ, ਆ ਜਾ, ਚੀਜੀ ਦਈਏ। ਤੂੰ ਦੇ ਇਹਨਾਂ ਨੂੰ। ਆ ਜਾ, ਆ ਜਾ ਮੈਡਮ ਜੀ, ਚੀਜੀ ਦਈਏ। ਇਹਨੂੰ ਪਤਾ, ਇਹਨੂੰ ਸਾਰਾ ਪਤਾ। ਕੁੰਡੀ ਲਾਤੀ ਮੈਂ, ਬਾਹਰ ਨਾ ਭੱਜੇ,
ਉੱਧਰ ਵੀ ਉਹ ਉਹ ਵੀ ਬੂਹਾ ਬੰਦ ਕਰ ਪਿਛਲੇ ਕਮਰੇ ਵਾਲਾ।
ਕਿਉਂਕਿ ਇਹਨੇ ਪੇਟੀ ਥੱਲੇ ਲੁਕ ਜਾਣਾ ਇਹਨੇ। ਕੁੱਤਾ ਸਾਡਾ ਕੁੱਤਾ, ਹਾਏ ਮੂੰਹ ਤੇ ਘੂੰ ਘੂੰ ਵਾਲਾ ਬਣਾ ਲਿਆ ਇਹਨੇ। ਇਹ ਪੈਂਦੀ ਬਹੁਤ ਆ ਇਹ ਭੂਤਨੀ ਸਾਡੀ। ਦੇਖ ਹਾਏ ਮਨੀ, ਇਹਨੂੰ ਪੁੱਠੀ ਲੰਮੇ ਪਾ ਕੇ ਮਾੜਾ ਮਾੜੀ ਪਹਿਲਾਂ ਮੂੰਹ ਨੂੰ ਲਾ ਕੇ ਦੇਖੀ। ਹਾਏ ਜੇ ਮੈਨੂੰ
ਫੜੋ ਤਾਂ ਸਹੀ ਤੁਸੀਂ।
ਮੈਨੂੰ ਤਾਂ ਦੰਦ ਉਦੋਂ ਮਾਰਿਆ ਸੀ ਇਹਨੇ, ਉਦੋਂ ਦਾ ਡਰ ਲੱਗਦਾ। ਇਰੀਟੇਟ ਹੋ ਗਈ ਸੀ ਨਾ ਉਦੋਂ। ਦੇਖਦੇ ਹਾਂ ਬਈ ਖਾ ਲੈਂਦੀ ਆ। ਖਾ ਗਈ, ਖਾ ਗਈ, ਖਾ ਗਈ, ਖਾ ਗਈ, ਖਾ ਗਈ, ਖਾ ਗਈ। ਆਏ ਹਾਏ,
ਜਾਣ ਦੋ ਜਾਣ ਦੋ।
ਹੁਣ ਛੱਡ ਦੇ। ਖਾ ਗਈ, ਖਵਾਤੀ। ਪਾ ਪਹਿਲੀ ਵਾਰੀ ਆ ਇਹਨੇ ਦਵਾਈ ਖਾ ਲਈ, ਖਾ ਲਈ। ਲੈ ਖਾਣੀ ਹੋਰ? ਹੋਰ ਖਾਣੀ ਆ? ਕੱਲ ਨੂੰ ਦਵਾਂਗੇ ਹੋਰ। ਮਿੱਠੀ ਕਰਕੇ ਖਾ ਗਈ ਉੱਦਾਂ। ਇਹ ਭੂਤਨੀ ਨੂੰ ਸਾਰਾ ਪਤਾ, ਨਹੀਂ ਖਾਣੀ ਕਹਿੰਦੀ।
ਉਹ ਵੀ ਲੰਮੇ ਪਾ ਕੇ ਫੇਕ ਖਵਾਈ ਆ।
ਇੱਧਰ ਮੁੰਡੇ ਨੇ ਬਣਾ ਲਈ ਸ਼ਰਦਈ, ਦੇਖ ਲਓ।
ਇਹ ਬਣ ਗਈ ਜੀ ਸ਼ਰਦਈ। ਇਹ ਨਾ ਉਹਦਾ ਵਾ ਕੁੰਡਾ, ਉਹ ਪੱਥਰ ਦਾ, ਆਹ ਖਰਾਬ ਹੋ ਗਿਆ ਨਾ ਹੁਣ ਇੱਥੋਂ ਨਾ ਮਨੇ ਟੱਕ ਟੁੱਕ ਜੇ ਲੱਗ ਗਏ। ਲਓ ਜੀ, ਇਹਨੇ ਬਣਾ ਲਈ ਜੀ ਆਪਣੀ ਸ਼ਰਦਈ। ਤੇ ਮੈਂ ਲਾਉਂਦੀ ਸੀ ਜੀ ਝਾੜੂ, ਚਾਹੇ ਸਵੇਰ ਹੋਵੇ ਚਾਹੇ ਸ਼ਾਮ ਆ ਜਾਵੇ। ਸ਼ਾਮ ਨੂੰ ਮਤਲਬ ਕਿ ਸੂਰਜ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ, ਮਤਲਬ ਕਿ ਜਿੰਨਾ ਚਿਰ ਲੋ ਆ, ਸੂਰਜ ਡੁੱਬਣ ਤੋਂ ਪਹਿਲਾਂ, ਰਹਿਰਾਸ ਤੋਂ ਪਹਿਲਾਂ ਪਹਿਲਾਂ ਮੈਂ ਇੱਕ ਵਾਰੀ ਝਾੜੂ ਜਿਹੜਾ ਜ਼ਰੂਰ ਲਾਉਂਦੀ ਹੁੰਦੀ। ਕਿਸੇ ਕਿਸੇ ਦਿਨ ਰਹਿ ਵੀ ਜਾਂਦਾ, ਮਤਲਬ ਕਿ ਜਦੋਂ ਰਹਿਰਾਸ ਦਾ ਟਾਈਮ ਹੋ ਜਾਂਦਾ, ਬਾਬਾ ਜੀ ਪਾਠ ਕਰਨ ਲੱਗ ਪੈਂਦੇ, ਫੇਰ ਨਹੀਂ ਲਾਈਦਾ। ਚਾਰ ਕੁ ਵਜੇ, ਸਾਢੇ ਕੁ ਚਾਰ ਵਜੇ ਜਿਹੜਾ ਉਹ ਲਾ ਲਈਦਾ, ਕਿਉਂਕਿ ਕੋਈ ਨਾ ਕੋਈ ਚੀਜ਼ ਇੱਧਰ ਉੱਧਰ ਸਾਰਿਆਂ ਨੇ ਸਿੱਟੀ ਹੁੰਦੀ ਹੈ, ਕੁਛ ਨਾ ਕੁਛ ਲਿਫਾਫੇ ਲਫੂਫੇ। ਅੱਵਲ ਤਾਂ ਜ਼ਿਆਦਾ ਮਨੀ ਦੀ ਦਾਦੀ ਬਸ ਸਿੱਟਦੀ ਹੁੰਦੀ, ਹੋਰ ਤਾਂ ਕੋਈ ਨਹੀਂ ਸਿੱਟਦਾ, ਅਤੇ ਤਾਂ ਕਰਕੇ ਫਿਰ ਇੱਕ ਵਾਰੀ ਲਾ ਲਈਦਾ। ਅਤੇ ਝਾੜੂ ਲਾ ਕੇ ਅਤੇ ਨਾਲ ਹੀ ਮੈਂ ਭਰ ਲੈਣੀ ਆ ਆਪਣੀ ਟੱਬ ਭਰਨੇ ਲਾਇਆ ਹੋਇਆ ਟੈਂਕੀ। ਅਤੇ ਇੱਦਾਂ ਹੀ ਬਸ ਸਾਰਾ ਦਿਨ। ਅਤੇ ਹਜੇ ਇਹ ਜਿਹੜਾ ਆਟਾ ਵਾ ਇਹਨੂੰ ਪਾਵਾਂਗੇ ਆਪਾਂ ਡਰੰਮੀ 'ਚ, ਅਤੇ ਓਨਾ ਚਿਰ ਇੱਥੇ ਹੀ ਆਪਾਂ ਝਾੜੂ ਇੱਥੇ ਝਾੜੂ ਛੱਡ ਦੇਣਾ, ਮਤਲਬ ਕਿ ਆਟਾ ਪਾ ਕੇ ਫਿਰ ਝਾੜੂ ਦੁਬਾਰਾ ਓਨੀ ਕੁ ਥਾਂ 'ਤੇ ਜਿਹੜਾ ਉਹ ਲਾ ਦੂੰਗੀ। ਹੁਣ ਮੁੰਡਾ ਕਰਨ ਲੱਗਾ ਆਪਣੀ ਇੱਕ ਹੋਰ ਡਿਊਟੀ, ਆਟਾ ਪਾਉਣ ਦੀ ਡਰੰਮੀ ਦੇ ਵਿੱਚ। ਵਿਚਾਰੇ ਨੇ ਜਦੋਂ ਤੋਂ ਸੁਰਤ ਸਾਂਭੀ ਆ, ਬਸ ਜਿਹੜੀਆਂ ਡਿਊਟੀਆਂ ਬਾਬੇ ਦੀਆਂ ਹਟੀਆਂ, ਪੋਤੇ ਦੀਆਂ ਸ਼ੁਰੂ ਹੋ ਗਈਆਂ। ਬਾਪੂ ਤੇ ਚੱਲ ਇਹਦਾ ਬਾਹਰ ਆ, ਜਦੋਂ ਉਹ ਆਉਂਦੇ ਆ ਫਿਰ ਕਈ ਡਿਊਟੀਆਂ ਉਹਨਾਂ ਦੀਆਂ ਵੀ ਲੱਗ ਜਾਂਦੀਆਂ। ਹੁਣ ਜਿੰਨੀਆਂ ਬਾਬੇ ਵਾਲੀਆਂ ਡਿਊਟੀਆਂ ਸੀ ਸਾਰੀਆਂ ਮਨੀ ਮਨੀ ਨੂੰ ਲੱਗ ਗਈਆਂ। ਹੁਣ ਬਾਬੇ ਕੋਲ ਹੁੰਦਾ ਨਹੀਂ ਨਾ ਇੰਨਾ ਕੰਮ। ਮਨੀ ਡੋਲੀ ਘੱਟ ਆਟਾ। ਹਾਂ ਹਾਂ
ਹਾਂਜੀ।
ਡਰੰਮੀ ਮੈਂ ਸਵੇਰੇ ਤੁਹਾਨੂੰ ਦਿਖਾਇਆ ਸੀ, ਧੋ ਧੂ ਲਈ ਸੀ ਚੰਗੀ ਤਰ੍ਹਾਂ, ਸੁੱਕ ਗਈ ਸੀ ਧੁੱਪੇ ਨਾ। ਆਟਾ ਕਈ ਵਾਰੀ ਤਾਂ ਬਹੁਤ ਜ਼ਿਆਦਾ ਹੀ ਦਾਣੇ ਲੈ ਜਾਂਦਾ, ਫਿਰ ਉਹ ਵਿੱਚ ਵੀ ਨਹੀਂ ਪੈਂਦਾ ਡਰੰਮੀ ਦੇ ਪੂਰਾ ਇਸ ਵਾਰ, ਹਨਾ? ਇਸ ਵਾਰ ਤਾਂ ਲੱਗਦਾ ਆ ਜਾਊਗਾ। ਕਈ ਵਾਰੀ ਇਹ ਕਿੰਨਾ ਕਿੰਨਾ ਵੱਧ ਲੈ ਜਾਂਦਾ, ਫਿਰ ਤਿੰਨ ਚਾਰ ਚਾਰ ਪੰਜ ਕਿੱਲੋ ਆਟਾ ਸਾਨੂੰ ਬਾਹਰ ਹੀ ਰੱਖਣਾ ਪੈਂਦਾ। ਹਾਏ ਮੈਨੂੰ ਕੋਈ ਸਬਜ਼ੀ ਲਿਆ ਦਿਓ, ਮੈਂ ਕੀ ਬਣਾਵਾਂ ਮਨੀ ਦੱਸੋ।
ਲਿਆ ਦੋ।
ਕਈ ਚੀਜ਼ਾਂ ਜਿਹੜੀਆਂ ਮੈਂ ਨਹੀਂ ਖਾਂਦੀ, ਕਈ ਚੀਜ਼ਾਂ ਤੂੰ ਨਹੀਂ ਖਾਂਦਾ, ਤੇ ਬਣਾਵੇ ਕੀ ਫਿਰ ਬੰਦਾ। ਚਲੋ ਜੀ, ਇਹ ਆਟਾ ਪਾਤਾ ਮਨੀ ਨੇ।
ਆ ਕਿੱਥੇ ਜਾਣਾ?
ਇੱਥੇ ਝਾੜ ਦੇ ਜਿੱਥੇ ਟੂਟੀ ਦੇ ਲਾਗੇ।
ਆ ਡਰੰਮੀ ਨੂੰ ਮੈਂ ਪੇਂਟ ਕੀਤਾ ਸੀ ਸਿਲਵਰ ਕਲਰ ਦਾ, ਡਰੰਮ ਨੂੰ ਵੀ ਕੀਤਾ ਸੀ, ਹੁਣ ਫੇਰ ਕਿਤੇ ਇਹਨੂੰ ਕਰੂੰਗੀ ਪੇਂਟ। ਤੇ ਇਹਦੇ ਨਾਲ ਹੀ ਜੀ ਹੁਣ ਮੈਂ ਸਬਜ਼ੀ ਬਣਾਉਣੀ ਆ, ਸ਼ਾਮ ਦਾ ਟਾਈਮ, ਤੇ ਕੱਲ੍ਹ ਨੂੰ ਰਾਤ ਨੂੰ ਮੈਂ ਭੇਜ ਦੇਣੇ ਆਪਣੇ ਉਹ ਬਲੈਕ ਰੇਜ਼ਿਨਸ, ਤੇ ਸਵੇਰ ਨੂੰ ਮੈਂ ਆਪਣੀ ਡਾਈਟ ਤੁਹਾਨੂੰ ਪੂਰੀ ਵੀਡੀਓ ਮਤਲਬ ਕਿ ਡਾਈਟ ਦੀ ਮੈਂ ਬਣਾ ਦੇਣੀ ਆ ਜਿਹੜੀ ਮੈਂ ਲੈਣੀ ਆ। ਮਤਲਬ ਕਿ ਮੈਂ ਤਾਂ ਪ੍ਰੋਪਰ ਨਹੀਂ ਲੈਣੀ ਜਿਹਨੂੰ ਕਹਿ ਦੋ। ਪਹਿਲਾਂ ਮੈਂ ਇੱਕ ਸਾਲ ਲਗਾਤਾਰ ਲਈ ਆ, ਹੁਣ ਤਾਂ ਮੈਂ ਕਿਤੇ ਕਿਤੇ ਸਟਾਰਟ ਕਰਦੀ ਆ, ਫਿਰ ਛੱਡ ਦਿੰਦੀ ਆ, ਫਿਰ ਜਦੋਂ ਉਹਨੂੰ ਕੀ ਲੱਗੇ ਮਾੜਾ ਮੋਟਾ ਫਿਰ ਮੈਂ ਸਟਾਰਟ ਕਰਦੀ ਆ। ਕੱਲ੍ਹ ਨੂੰ ਤੁਹਾਨੂੰ ਮੈਂ ਪ੍ਰੋਪਰ ਡਾਈਟ ਪੂਰੀ ਜਿਹੜੀ ਆ ਮੈਂ ਲੈਣੀ ਆ ਉਹ ਮੈਂ ਤੁਹਾਨੂੰ ਦੱਸ ਦੂੰਗੀ। ਤੇ ਉਹ ਸਮਝ ਲਓ ਰਾਤ ਤੋਂ ਸ਼ੁਰੂ ਹੋ ਜਾਂਦੀ ਡਾਈਟ। ਰਾਤ ਨੂੰ ਆਪਾਂ ਭੇਜ ਦੇਣੇ ਆ ਉਹ ਬਲੈਕ ਰੇਜ਼ਿਨਸ ਤੇ ਚਾਰ ਬਦਾਮ ਤੇ ਚਾਰ ਕਾਜੂ, ਤੇ ਫਿਰ ਉਹ ਬਾਕੀ ਤੁਹਾਨੂੰ ਦੱਸਾਂਗੇ ਸਵੇਰ ਨੂੰ। ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਸਾਰਿਆਂ ਨੂੰ।